ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
Love you, love you ਬਾਈ।
Thank you ਬਹੁਤ ਬਹੁਤ।
ਕੋਈ ਨਾ।
ਹਾਂਜੀ, ਪਾਸ ਹੋ ਗਏ ਟ੍ਰਾਇਲ।
ਤੇ ਅੱਖਾਂ ਥਕਾਤੀਆਂ ਤੇ ਸਾਰੇ ਗਰਾਊਂਡ 'ਚ ਬੈਠਾ ਸਾਰੇ ਹੀ ਅਸੀਂ।
ਅੱਛਾ ਜੀ।
ਹਾਂ।
ਬਸ ਮਿਹਨਤ ਦਾ ਮੁੱਲ ਪੈ ਗਿਆ ਜੀ, ਬਹੁਤ ਕਰਾਈ ਹੈ ਮਿਹਨਤ ਤੁਸੀਂ।
ਇਹ ਤਾਂ ਹੈ, ਮਿਹਨਤ ਮੁੱਲ।
ਹਾਂਜੀ ਹਾਂਜੀ।
ਅੱਛਾ ਮਾਨ ਸਾਹਿਬ, ਪਾ ਚਾਨਣਾ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਰਿਪੋਰਟ? ਅੱਜ ਇੰਨਾ ਲੇਟ ਕਾਤੇ ਹੋ ਗਏ ਪਹਿਲਾਂ ਤਾਂ?
ਅੱਜ ਹੀ ਥੋੜਾ ਸਲੋ ਆਈ ਕੰਮ ਅੱਜ ਪਹਿਲੇ ਦਿਨ ਕਰਕੇ ਹੀ।
ਠੀਕ ਹੈ।
ਹਾਂਜੀ, ਅਸੀਂ ਪਹਿਲਾਂ ਤਾਂ ਸਾਨੂੰ ਐਂਟਰ ਨਹੀਂ ਕਰਾਈ ਸੀ, 9 ਵਜੇ ਐਂਟਰੀ ਸੀ ਮੇਰੀ।
ਅੱਛਾ।
ਤੇ ਫਿਰ ਕਹਿੰਦੇ 7 ਵਾਲੇ ਨੂੰ ਐਂਟਰ ਕਰਾਇਆ ਸਾਨੂੰ ਪਹਿਲਾਂ ਹੀ।
ਅੱਛਾ।
ਫਿਰ ਮਤਲਬ 8 ਵਜੇ ਸਾਨੂੰ ਐਂਟਰ ਕਰਾ ਲਿਆ ਜੀ।
ਠੀਕ ਹੈ।
ਤੇ 8 ਵਜੇ ਬੈਠੇ ਹੋਏ ਅਸੀਂ, ਮਤਲਬ 12:30 12:15 ਵਾਂਗੂ ਰੇਸ ਲੱਗੀ ਸਾਡੀ।
ਉਹ ਤੇਰੀ।
ਹਾਂਜੀ, ਚਾਰਜ ਬਸ ਹਰਾਸਮੈਂਟ ਹੀ ਹੋਈ ਅੱਜ ਤਾਂ ਜੀ ਅਸਲ।
ਖਾ ਪੀ ਲਿਆ ਸੀ ਕੁਛ ਨਾਲ ਲੈ ਕੇ ਗਿਆ ਸੀ ਕੁਛ?
ਖਾ ਪੀ ਬਸ ਕੇਲੇ ਖਾਦੇ ਸੀ ਕੀ।
ਅੱਲੇ ਅੱਛਾ।
ਹਾਂਜੀ। ਹਾਂਜੀ।
ਕੀ ਟਾਈਮ ਆਇਆ ਰਨਿੰਗ ਦਾ?
ਰਨਿੰਗ ਦਾ ਮੇਰਾ ਇਹ 5:58 ਜੀ।
Very good. ਉਰੇ ਕਿੰਨਾ ਆਇਆ ਸੀਗਾ?
ਹਾਂਜੀ, ਉਰੇ ਬਸ 56 57 ਇੰਨਾ ਕੁ ਆ ਜਾਂਦਾ ਜੀ, ਉਹੀ ਟਾਈਮ ਆਇਆ ਜੀ ਉਸ।
ਸੇਮ ਹੀ ਆ ਨਾ?
ਹਾਂਜੀ, ਬਾਕੀ ਹਰਾਸਮੈਂਟ ਕਰਕੇ ਜ਼ਿਆਦਾ ਆ ਗਿਆ ਥੋੜਾ ਜਿਹਾ ਹੋਰ ਵੀ।
ਹਾਂ, ਉਹਦੇ ਕਰਕੇ ਆ ਗਿਆ, ਥੋੜਾ ਫਰਕ ਪੈ ਗਿਆ।
ਹਾਂਜੀ, ਬਾਕੀ ਲੌਂਗ ਜੰਪ ਤੇ ਹਾਈ ਜੰਪ ਪਹਿਲੀ ਵਾਰ ਚ ਕਲੀਅਰ ਹੋ ਗਈ।
ਅੱਛਾ ਉਹ ਆ ਸ਼ਾਬਾਸ਼,
ਹਾਂਜੀ
ਵਧੀਆ। ਮੈਨੂੰ ਇਹ ਸੀਗਾ।
ਹਾਂਜੀ।
ਅੱਛਾ, ਲਾਓ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਕਰਾਤਾ ਸੀਗਾ? ਜ਼ਿਆਦਾ ਟਾਈਮ ਤਾਂ ਨਹੀਂ ਪਾਇਆ ਹੈਗਾ ਲੌਂਗ?
20-25 ਮਿੰਟ ਦਾ ਪਾਈ ਸੀ ਨਾਲ ਦੀ ਨਾਲ ਨੇ।
ਠੀਕ ਹੈ।
ਹਾਂਜੀ, 20-25 ਮਿੰਟ ਪਹਿਲਾਂ ਗਰੁੱਪ ਹੈਗੀ ਸੀ ਸਾਡੇ ਮੂਹਰੇ।
ਅੱਛਾ, ਜਿਵੇਂ ਲਾਲਾ ਇੱਕ ਗਰੁੱਪ ਸੀਗਾ, ਕਿੰਨੇ ਜਣਿਆਂ ਦਾ ਗਰੁੱਪ ਸੀਗਾ ਇੱਕ?
30 ਜਣ ਦਾ ਗਰੁੱਪ ਸੀ।
30 ਦੇ ਵਿੱਚੋਂ ਕਿੰਨੇ ਕੁ ਕੁਆਲੀਫਾਈ ਕੀਤੇ ਰਨਿੰਗ?
ਤੇ ਸਾਡਾ ਹਾਈਐਸਟ ਰਿਹਾ ਜੀ, ਬੈਸਟ 24 ਜਣੇ ਪਾਸ ਕੀਤਾ ਜੀ, ਬਾਕੀ ਤਾਂ 14 15 ਨੇ ਪਾਸ ਕੀਤਾ ਜੀ।
ਓਵਰਆਲ 24 ਪਾਸ ਕੀਤਾ, ਇਕੱਲਾ ਰਨਿੰਗ?
ਰਨਿੰਗ 25 ਨੇ ਪਾਸ ਕਰਤਾ ਸੀ, ਇੱਕ ਲੌਂਗ ਚ ਰਹਿ ਗਈ ਬਸ।
ਠੀਕ ਹੈ, ਓਕੇ।
ਹਾਂਜੀ, ਬਾਕੀ ਗਰੁੱਪਾਂ ਚੋਂ 13 14 ਜਾਣੇ, 15 ਜਾਣੇ ਐ ਪਾਸ ਕਰ ਰਹੇ ਨੇ।
ਠੀਕ ਆ। ਕਿੰਨਾ ਕੁ ਲਾਤਾ ਜੀ ਲੌਂਗ ਜੰਪ?
ਲੌਂਗ ਜੰਪ ਤਾਂ ਪਹਿਲੀ ਵਾਰ ਚ ਵਧੀਆ ਲੱਗਿਆ ਸੀ, ਫੁੱਟ ਵਾਂਗ 1.5 ਫੁੱਟ ਵਾਂਗ ਹਾਂ ਲੱਗੀ।
ਠੀਕ ਆ।
ਪ੍ਰੈਕਟਿਸ ਬਹੁਤ ਸੀ।
ਉਹ
ਹਾਂਜੀ
ਇਹ ਤਾਂ ਅੱਛਾ ਹੋ ਗਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਉਹ ਸਲਿੱਪ ਵਗੈਰਾ ਮਿਲ ਗਈ ਸਾਰੀ ਫਿੱਟ?
ਹਾਂਜੀ ਹਾਂਜੀ, ਸਲਿੱਪ ਮਿਲ ਗਈ।
ਠੀਕ ਹੈ, ਹੁਣ ਬਾਹਰ ਆ ਗਏ।
ਹਾਂਜੀ ਹਾਂਜੀ ਹਾਂਜੀ, ਹੁਣੀ ਬਾਹਰ ਆਏ ਜੀ ਬਸ, ਸੋਨੀ ਫੋਨ ਲਾਈ ਸਰ ਨੂੰ ਪਹਿਲਾਂ ਹੀ।
ਮੈਨੂੰ ਤੇਰੇ ਡੈਡੀ ਨੇ ਨਾ ਕਾਲ ਕਰਤਾ ਹੀ ਪਹਿਲਾਂ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਦ ਪੈਸੇ ਨਹੀਂ ਮੰਗਾਏ ਸੀਗੇ, ਤੂੰ ਪੈਸੇ ਨਾਲ ਨਹੀਂ ਲੈ ਕੇ ਗਿਆ ਯਾਰ?
ਪੈਸੇ ਲੈ ਕੇ ਨਹੀਂ ਗਏ ਜੀ, ਉਹ ਥੋੜੀ ਅੰਦਰ ਅੱਜ ਕੁਛ ਨਹੀਂ ਜਾਣ ਦਿੰਦੇ ਜੀ ਖਾਣ ਪੀਣ ਨੂੰ, ਮਤਲਬ ਕੇਲੇ ਵਗੈਰਾ ਕੁਛ ਨਹੀਂ ਲੈ ਜਾਣ ਦਿੰਦੇ ਜੀ।
ਹਾਂ,
ਤੇ ਉਹ ਅੰਦਰ ਕੰਟੀਨ ਬਣੀ ਹੋਈ ਹੈ ਉੱਥੇ, ਬਸ ਤਾਂ ਹੀ ਮੰਗਾਏ ਸੀ ਪੈਸੇ ਮੈਂ।
ਫਿਰ ਬੈਗ ਵਗੈਰਾ ਚ ਲੈ ਕੇ ਨਹੀਂ ਗਿਆ ਕੁਛ?
ਨਾ, ਬੈਗ ਵੀ ਸਾਰੇ ਬਾਹਰ ਸੀ।
ਫੋਨ ਫਿਰ?
ਫੋਨ ਵੀ ਬਾਹਰ ਸੀ, ਸਾਰਾ ਕੁਛ। ਫੋਨ ਮੈਂ ਉਹ ਕੰਟੀਨ ਵਾਲੇ ਤੋਂ ਲੈਤਾ ਸੀ ਫੋਨ ਹੀ।
ਅੱਛਾ ਅੱਛਾ, ਠੀਕ ਹੈ, ਸਹੀ ਹੈ।
ਹਾਂਜੀ ਹਾਂਜੀ
ਅੱਛਾ, ਹੋਰ ਕੁਛ ਪੁੱਛਣਾ ਜਵਾਕੋ?
ਹਾਂਜੀ।
ਫਲਾਸਕ ਜਾ ਸਕਦੀ ਹੈ ਸਟੀਲ ਵਾਲੀ? ਆਪਣਾ ਅਰਸ਼ ਮੈਂ
ਹਾਂ, ਬੋਤਲ ਜਾ ਸਕਦੀ ਆ।
ਹੈਲੋ, ਹਾਂ, ਮੈਂ ਚੰਡੀਗੜ੍ਹ ਵਾਲਾ ਅੰਕਲ ਬੋਲ ਰਿਹਾ ਤੇਰਾ।
ਠੀਕ ਆ, ਹਾਂ ਹਾਂ, ਜਾ ਸਕਦੀ ਆ।
ਹਾਂ, ਤੈਨੂੰ ਮੈਂ ਬੈਸਟ ਵਿਸ਼ੇਸ ਭੇਜਤੀਆਂ ਸੀਗੀਆਂ, ਮਾਰਨਿੰਗ 'ਚ ਹੀ ਮਿਲ ਗਈਆਂ ਸੀ ਤੈਨੂੰ।
ਬਸ ਖਾਣ। ਹਾਂ, ਮੈਂ ਦੇਖਿਆ ਨਹੀਂ ਮੋਬਾਈਲ।
ਕੋਈ ਗੱਲ ਨਹੀਂ, ਵੈਸੇ ਮੇਰੇ ਦਿਲ ਤੋਂ ਤੇਰੇ ਨਾਲ ਹੀ ਨੇ ਸਾਰੀਆਂ ਨਾ।
Thank you, thank you brother, thank you, thank.
ਹਾਂ, ਇਹ ਦੱਸ, ਜਿਹੜੀਆਂ ਸਟੀਲ ਵਾਲੀਆਂ ਫਲਾਸਕ ਹੁੰਦੀਆਂ, ਉਹ ਸੀਗੀਆਂ ਬੱਚਿਆਂ ਕੋਲ ਉੱਥੇ ਅੰਦਰ?
ਹੋਰ
ਸਟੀਲ ਵਾਲੀ ਬੋਟਲ ਸੀਗੀ?
ਸਟੀਲ ਵਾਲੀ ਬੋਟਲ। ਹੈਲੋ, ਆਵਾਜ਼ ਮੇਰੀ ਬੰਦ ਹੋ ਗਈ।
ਹੈਲੋ ਮਾਨਸਾ।
ਹਾਂਜੀ ਸਰ।
ਹਾਂ, ਠੀਕ ਹੈ। ਅੱਛਾ, ਹੋਰ ਕੋਈ ਕੁੜੀਆਂ ਨੂੰ ਕੁਝ ਪੁੱਛਣਾ ਕੁਛ?
ਸਟੀਲ ਵਾਲੀ ਫਲਾਸਕ ਚਲੀ ਗਈ ਸੀ ਅੰਦਰ?
ਸਟੀਲ ਵਾਲੀ ਨਹੀਂ ਜਾਂਦੀ, ਉਹ ਟਰਾਂਸਪੇਰੈਂਟ ਜਾਂਦੀ ਹੈ।
ਟਰਾਂਸਪੇਰੈਂਟ ਬੋਟਲ ਅੰਦਰ ਜਾ ਸਕਦੀ ਹੈ।
ਟਰਾਂਸਪੇਰੈਂਟ ਜਾਂਦੀ ਹੈ ਤੇ ਬਾਮ ਚਲੀ ਜਾਂਦੀ ਅੰਦਰ ਜਾਂ ਮੂਵ ਜਾਂ ਬਾਮ?
ਹਾਂਜੀ। ਬਾਮ ਮੈਂ ਤਾਂ ਬਾਹਰੋਂ ਹੀ ਲੈ ਕੇ ਗਿਆ ਬਾਈ।
ਠੀਕ ਹੈ। ਅੱਛਾ, ਉਹ ਵਾਚ ਵਗੈਰਾ ਕੁਛ?
ਅੰਦਰ ਦੇਖੀ ਸੀ ਕਿਸੇ ਦੇ ਲੋਕਾਂ ਦੇ?
ਨਹੀਂ, ਵਾਚ ਵਗੈਰਾ ਕੁਛ ਨਹੀਂ ਆਉਂਦਾ ਜੀ ਅੰਦਰ।
ਠੀਕ ਹੈ।
ਬਾਕੀ ਉਹ ਐਂ ਵੀ ਪੁੱਛਦੇ, ਲੋਅਰ ਵਗੈਰਾ ਵੀ ਨਹੀਂ ਆਉਂਦੀ, ਮਤਲਬ ਵੀ ਕਹਿੰਦੇ ਤੁਸੀਂ ਰਨਿੰਗ ਕਈ ਚਲਾਉਣੀ ਆ, ਵੀ ਉਹ ਹੀ ਪਾ ਕੇ ਜਾਓ ਜੀ ਤੁਸੀਂ।
ਹੂੰ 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 ਓਕੇ।
ਹਾਂਜੀ।
ਅੱਜ ਫਸਟ ਡੇ ਕਰਕੇ ਥੋੜਾ ਕੰਮ ਜ਼ਿਆਦਾ ਸੀਗਾ।
ਹਾਂਜੀ, ਸਲੋ ਹੀ ਬਹੁਤ ਸੀ ਕੰਮ ਜੀ, ਸਾਡਾ 12ਵਾਂ ਗਰੁੱਪ ਬਣਿਆ ਜੀ 8 ਵਜੇ ਜੀ।
ਦੱਸ, ਕੋਈ ਨਹੀਂ, ਕੱਲ ਤੋਂ ਉਹਨਾਂ ਨੇ ਆਪਣੇ ਕਾਰਵਾਈ ਚੱਲ ਪੈਣਾ ਹੈ।
ਹਾਂਜੀ ਹਾਂਜੀ।
ਠੀਕ ਆ।
ਠੀਕ ਹੈ ਸਰ।
ਠੀਕ ਆ ਮਾਨਸਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅਗੇਨ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਵਾਂਗੇ ਜੀ।
ਹਾਂ ਹਾਂ ਹਾਂ, ਮਿਲਦਾ ਜਲਦੀ ਪੁੱਤ।
ਠੀਕ ਹੈ।
ਚੰਗਾ ਚੰਗਾ। ਦੋਸਤੋ, ਤੁਸੀਂ ਵੀ ਜੇ ਇਸ ਨੌਜਵਾਨ ਦੇ ਵਾਂਗ ਆਪਣਾ ਵਰਦੀ ਪਾਉਣ ਦਾ ਸੁਪਨਾ ਜੇ ਪੂਰਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਹੀ ਅਕੈਡਮੀ ਨਾਲ ਜੁੜੋ। ਪੁਲਿਸ ਫੈਕਟਰੀ ਜਿਹਨੂੰ ਕਹਿੰਦੇ ਨੇ ਜੀ, ਪ੍ਰੀਤਮ ਫਿਟ ਆਰਮੀ ਅਕੈਡਮੀ। ਦੋਸਤੋ, ਅਕੈਡਮੀ ਦੇ ਵਿੱਚ ਬੱਚਿਆਂ ਨੂੰ ਰਹਿਣਾ ਸਹਿਣਾ, ਖਾਣਾ ਪੀਣਾ ਦਾ ਪ੍ਰੋਪਰ ਪ੍ਰਬੰਧ ਹੈ ਜੀ। ਕੁੜੀਆਂ ਮੁੰਡੇ ਦੋਨੋਂ ਅਕੈਡਮੀ ਦੇ ਵਿੱਚ ਆ ਕੇ ਟ੍ਰੇਨਿੰਗ ਹੈ ਜਿਹੜਾ ਕਰ ਸਕਦੇ ਹੋ। ਪੂਰੇ ਪੰਜਾਬ ਤੋਂ ਆਪਣੇ ਅਕੈਡਮੀ ਦੇ ਵਿੱਚ ਬੱਚੇ ਆਉਂਦੇ ਨੇ ਜੀ ਆਪਣਾ ਸੁਪਨਾ ਪੂਰਾ ਕਰਨ ਦੇ ਲਈ, ਤੇ ਇਹਨਾਂ ਨੌਜਵਾਨਾਂ ਦੇ ਵਾਂਗ ਉਹ ਆਪਣਾ ਸੁਪਨਾ ਪੂਰਾ ਕਰਦੇ ਨੇ ਜੀ। ਆਪਣੀ ਅਕੈਡਮੀ ਦੇ ਵਿੱਚ ਬੈਚ ਜਿਹੜਾ ਸਟਾਰਟ ਹੈ 2026 ਪੁਲਿਸ ਭਰਤੀ ਨੂੰ ਲੈ ਕੇ, ਇਹ ਵੀ ਸਟਾਰਟ ਹੈ ਜੀ। ਦਿੱਲੀ ਪੁਲਿਸ ਦਾ ਹੁਣ ਭਰਤੀ ਇੱਕ ਬੈਚ ਚੱਲ ਰਿਹਾ, ਤੁਸੀਂ ਉਹ 'ਚ ਵੀ ਤਿਆਰੀ ਕਰ ਸਕਦੇ ਹੋ। ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ, ਨੰਬਰ ਮੈਂ ਦਿੱਤੇ ਡਿਸਪਲੇ ਕੀਤੇ ਹੋਏ ਆ, ਤਾਂ ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਕਾਲ ਜਾਂ WhatsApp ਕਰਕੇ ਕੋਈ ਵੀ ਜਾਣਕਾਰੀ ਹੈ ਜਿਹੜੀ ਇਹ ਤੁਸੀਂ ਲੈ ਸਕਦੇ ਹੋ। ਕਾਲ ਕਰਨ ਦਾ ਸਮਾਂ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਰਹੇਗਾ। ਬਾਕੀ ਇਸ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਲਈ ਬਹੁਤ ਸਾਰਾ thank you.